ਆ ਲੋਕ ਹੁਣ ਸ਼ੂਗਰ ਦੇ ਮਾਰੇ ਕਣਕ ਛੱਡੀ ਜਾਂਦੇ ਆ ਅੱਧੇ।
ਉਹ ਨੀਟੂ, ਇਹ ਸਾਰਾ ਇੱਕ ਡਰਾਮਾ ਹੈ, ਲੁੱਟਣ ਦਾ ਡਰਾਮਾ ਸਾਨੂੰ। ਮੇਰੀ ਗੱਲ ਸੁਣੋ, ਮੱਧ ਪ੍ਰਦੇਸ਼ ਦਾ ਨਾਮ ਵਰਤ ਕੇ ਚਾਲੀ ਰੁਪਏ ਕਿਲੋ ਆਪਾਂ ਨੂੰ ਦੇਈ ਜਾਂਦੇ ਆ, ਠੀਕ ਹੈ। ਮੈਨੂੰ ਚਾਲੀ ਰੁਪਏ ਕਣਕ ਖਰੀਦ ਕੇ ਸ਼ੂਗਰ ਇੱਕ ਸੌ ਦਸ ਦਿਖਾ ਦੇ ਕਿਹਦੀ ਹੈ, ਸਮਝ ਗਿਆ? ਇਹ ਇੱਕ ਡਰਾਮਾ ਸਾਰਾ। ਜਿੰਨਾ ਲੁੱਟ ਹੋ ਸਕਦੀ ਹੈ ਉਹ ਪੰਜਾਬੀ ਦੀ ਹੋ ਸਕਦੀ ਹੈ, ਕਿਉਂਕਿ ਪੰਜਾਬੀ ਬੇਵਕੂਫ ਹੀ ਹੈ, ਮੈਂ ਤਾਂ ਇਹੀ ਗਿਣੂੰਗਾ। ਤੁਸੀਂ ਆਪ ਦੀ ਕਣਕ ਪ੍ਰੋਡਿਊਸ ਹੁੰਦੀ ਹੈ, ਪੀਏਯੂ ਤੋਂ ਚਪਾਤੀ ਨਾਂ ਦੀ ਇੱਕ ਵੈਰਾਈਟੀ ਹੈ, ਸਮਝ ਗਏ? ਉਹ ਮੱਧ ਪ੍ਰਦੇਸ਼ ਵਾਲੀ ਕਣਕ ਨਾਲੋਂ ਵਧੀਆ ਕਣਕ ਹੈ। ਡਾਕਟਰ ਗੋਸਲ ਆ ਪੀਏਯੂ ਦੇ ਡੀਨ, ਉਹਨਾਂ ਨੇ ਕੱਲ੍ਹ ਹੀ ਦੱਸਿਆ, ਕਹਿੰਦੇ ਵੀ ਸਾਡੀ ਜਿਹੜੀ ਚਪਾਤੀ ਪੀ ਡਬਲਯੂ ਚਪਾਤੀ ਹੈ, ਉਹ ਤੁਸੀਂ ਆਟਾ ਖਾਓ, ਉਹ ਮੱਧ ਪ੍ਰਦੇਸ਼ ਵਾਲੀ ਨਾਲੋਂ ਸੌ ਗੁਣਾ ਬੈਟਰ ਹੈ। ਹੁਣ ਸਾਡੀ ਬਦਨਾਮੀ ਪਤਾ ਕੀ ਕੀਤੀ? ਸਾਡੀ ਬਦਨਾਮੀ ਇਹ ਕੀਤੀ ਮੱਧ ਪ੍ਰਦੇਸ਼ ਵਾਲਿਆਂ ਨੇ ਕਿ ਪੰਜ ਸੱਤ ਪਿੰਡਾਂ 'ਚ ਵਾਲ ਝੜ ਗਏ ਉੱਥੇ, ਅਖੇ ਜੀ ਪੰਜਾਬ ਦੀ ਕਣਕ ਖਾਧੀ, ਅਖੇ ਇਹਦੇ 'ਚ ਸਲੇਨੀਅਮ ਜ਼ਿਆਦਾ ਸੀਗਾ, ਤੇ ਪੰਜਾਬ 'ਚ ਤਾਂ ਕਿਸੇ ਦੇ ਵਾਲ ਝੜੇ ਨਹੀਂ, ਆਪਣੇ ਪਿੰਡਾਂ ਵਾਲੇ ਸਾਰੇ ਮੱਧ ਪ੍ਰਦੇਸ਼ ਦੀ ਕਣਕ ਖਾਂਦੇ ਆ। ਇਹ ਇੱਕ ਵੱਡਾ ਲੌਜਿਕ ਮੈਂ ਪਾਇਆ ਗਿਆ, ਉਹਨੂੰ ਵਹਿਮ ਨੂੰ ਕਿਵੇਂ ਕੱਢਿਆ ਜਾਵੇ, ਇਹ ਮੈਥੋਂ ਵੀ ਜਾਣੀ ਕਿ ਮੈਂ ਹੁਣ ਵੀਡੀਓ ਕਰਦਾ, ਮੈਂ ਸਮਝਾਉਣਾ ਚਾਹੁੰਦਾ, ਪਰ ਨਹੀਂ, ਸਾਡੇ ਅਸੀਂ ਚਾਲੀ ਰੁਪਏ ਵਾਲੀ ਕਣਕ ਖਰੀਦ ਕੇ ਸ਼ੂਗਰ ਦੂਰ ਕਰ ਲਾਂਗੇ। ਦੋਸਤੋ, ਕੋਈ ਸ਼ੂਗਰ ਨਹੀਂ ਦੂਰ ਹੁੰਦਾ। ਮੱਧ ਪ੍ਰਦੇਸ਼ ਵਾਲੀ ਨਾ ਆਪਦੀ ਚੌਵੀ ਪੱਚੀ ਰੁਪਏ ਵਾਲੀ ਕਣਕ ਖਾਓ। ਤੁਸੀਂ ਪੰਜਾਬ ਦਾ ਪ੍ਰੋਡਿਊਸ ਕੀਤੀ ਮਿਰਚ, ਹਲਦੀ, ਜੋ ਵੀ ਖਾਣਾ ਤੁਸੀਂ ਪੰਜਾਬ ਦਾ ਪ੍ਰੋਡਿਊਸ ਕੀਤਾ ਖਾਓ। ਜੇ ਤੁਸੀਂ ਤੰਦਰੁਸਤ ਨਾ ਹੋਵੋ, ਜੇ ਤੁਹਾਨੂੰ ਕੋਈ ਬਿਮਾਰੀ ਲੱਗੇ, ਸਾਡੇ ਕੋਲੇ ਸਾਨੂੰ ਪਹੁੰਚ ਕਰੋ, ਸਮਝ ਗਏ ਕਿ ਨਹੀਂ?
ਬਸ ਗੱਲ ਤਾਂ ਫਿਰ ਮੁੜ ਘੁੜ ਕੇ ਕਹਿੰਦਾ ਬੋਤੀ ਬੋਹੜ ਥੱਲੇ ਵੀ ਕਰਦੇ ਆਪਾਂ ਨਹੀਂ ਕੁਛ ਤੇ ਵਹਿਮ ਬਿਮਾਰੀ ਕੀ ਆ?
ਹੂੰ ਹਾਂ, ਵਹਿਮ,
ਵਹਿਮ
ਵਹਿਮ ਆ, ਬਿਲਕੁਲ।
ਹੂੰ
ਇਹੀ ਆ ਬਿਮਾਰੀ, ਵਹਿਮ।
ਵਹਿਮ,
ਹੂੰ, ਵਹਿਮ ਬਣ ਜਾਂਦਾ।
ਜਦੋਂ ਆਪਾਂ ਮੁੜਕਾ ਕੱਢਾਂਗੇ, ਹੁਣ ਆਪਣੇ ਜੱਦੀ ਪੁਸ਼ਤੀ ਭੈਣ ਆਪਣੇ ਬਜ਼ੁਰਗਾਂ ਤੋਂ ਲੈ ਕੇ
ਜਦੋਂ
ਹੂੰ ਨਹੀਂ, ਹੂੰ ਹੂੰ
ਤੇ ਕਰਦੇ ਹੀ ਨੇ ਮਲਾਈ ਵਾਲਾ ਦੁੱਧ ਪਿਆ, ਹੁਣ ਕਹਿੰਦੇ ਮਲਾਈ ਵਾਲਾ ਦੁੱਧ ਨਹੀਂ ਪੀਣ ਦਾ, ਦੱਸ।
ਜਦੋਂ ਬਿਮਾਰੀ ਨੂੰ ਦਿਮਾਗ 'ਚ ਹੀ ਬਹਾ ਲਿਆ, ਨੈਗੇਟਿਵ ਸੋਚ
ਬਾਲਿਆ ਬਸ।
ਮੇਰੀ ਗੱਲ ਸੁਣੋ, ਮੇਰੀ ਮਾਂ ਬਿਆਸੀ ਤਰਾਸੀ ਸਾਲ ਦੀ ਹੈ ਤੇ ਪੰਜਾਬ ਦਾ ਆਟਾ ਹੀ ਖਾਈ ਜਾਂਦੀ ਹੈ।
ਵੜ ਗਈ।
ਉਹਨੇ ਕਦੋਂ ਕਿ ਮੱਧ ਪ੍ਰਦੇਸ਼ ਵਾਲਾ ਖਾਧਾ?
ਹੂੰ
ਮੈਂ ਛੇ ਮਹੀਨੇ ਮਿਲਟ ਖਾਧੇ, ਤੂੰ ਹੈਰਾਨ ਮੰਨੇਗਾ, ਜਿੱਦਣ ਮੈਨੂੰ ਉਲਟੀ ਆਈ ਮੈਂ ਉਦਣ ਛੱਡੇ।
ਅੱਛਾ।
ਛੇ ਮਹੀਨੇ ਖਾਧੇ ਮੈਂ ਸ਼ੂਗਰ ਡਾਊਨ ਕਰਨ ਦੀ ਖਾਤਰ, ਤੇ ਭੈਣ ਦਾ ਸੈਰ ਕਰਨੀ ਸ਼ੁਰੂ ਕੀਤੀ ਤੇ ਉਦਣ ਦਾ ਮੈਂ ਕਣਕ ਖਾਈ ਜਾਂਦਾ, ਸ਼ੂਗਰ ਛੇ ਤੇ ਆ ਗਿਆ, ਸ਼ੂਗਰ ਬਾਰਾਂ ਸੀ ਮੇਰਾ।
ਇਹ ਫਿਜ਼ੀਕਲ ਐਕਟੀਵਿਟੀ ਵੀ ਚਾਹੀਦੀ ਆ ਬਈ।
ਹਾਂ, ਮੁੜਕਾ ਆਪਦਾ ਨਹੀਂ ਕੱਢਣਾ ਹੈ,
ਹਾਂ।
ਹੂੰ ਬਸ ਉਹ ਫਿੱਟੇ ਮੂੰਹ ਫਿੱਟੇ ਮੂੰਹ ਗੋਡਿਆਂ ਦੇ ਤੁਰਿਆ ਆਪ ਤੋਂ ਨਹੀਂ ਜਾਂਦਾ, ਫਿੱਟੇ ਮੂੰਹ ਗੋਡਿਆਂ ਦੇ।
ਦੋਸ਼ ਕਹਿੰਦਾ ਗੁਆਂਢੀ ਨੂੰ ਵੀ ਉਹ ਟੂਣਾ ਉਹ ਕਰ ਗਿਆ। ਹਾਂ, ਨਹੀਂ ਨਹੀਂ, ਉਹ ਗੁਆਂਢੀ ਦੇ ਟੂਣਾ ਉਹ ਕਰ ਗਿਆ ਹੈ।
ਬੜੇ ਵਾਲੀ ਕਹਾਵਤ ਬਸ।
ਹਾਂ,
ਸਹੀ ਗੱਲ।
ਬਾਬੇ ਨਾਨਕ ਦੀ ਧਰਤੀ ਆ, ਇਦੂ ਵਧੀਆ ਧਰਤੀ ਨਹੀਂ ਮਿਲਣੀ ਤੁਹਾਨੂੰ, ਠੀਕ ਹੈ ਕਿ ਨਹੀਂ?
ਨਹੀਂ ਮਿਲਦੀ ਜੀ, ਨਹੀਂ।
ਉਹਨਾਂ ਨੇ ਤਾਂ ਆਪਣੇ ਖਾਤਰ ਕਿੰਨਾ ਕੁਛ ਕਰਕੇ ਆਪਾਂ ਨੂੰ ਧਰਤੀ ਪੈਦਾ ਕਰਕੇ, ਤੇ ਆਪਾਂ ਕਹਿੰਦੇ ਹੁੰਦੇ ਵੀ ਮੱਧ ਪ੍ਰਦੇਸ਼ ਨੂੰ ਭੱਜ ਤੁਰੇ। ਉਹ ਪਾਗਲੋ, ਮੱਧ ਪ੍ਰਦੇਸ਼ ਕੁਛ ਨਹੀਂਗਾ, ਆਪਦੇ ਘਰ ਦੀ ਕਣਕ ਪੈਦਾ ਕਰੋ, ਉਹ ਖਾਓ, ਕੋਈ ਸ਼ੂਗਰ ਨਹੀਂ, ਕੋਈ ਬੂਗਰ ਨਹੀਂ, ਇਹ ਗੱਲਾਂ ਹੀ ਆ
ਹੂੰ।
ਸਾਰੀਆਂ ਕੁਦਰਤੀ ਚੀਜ਼ਾਂ। ਹੁਣ ਮੈਨੂੰ ਐਂ ਦੱਸ ਦੇ ਵੀ ਕਿਹੜੇ ਦੇਸ਼ ਕੋਲੇ ਪਾਣੀ ਆ?
ਬੈ ਨਾ।
ਆਪਾਂ ਨੂੰ ਪਾਣੀ ਦੇਖ।